ਕਿਸਾਨ ਵੀਰਾਂ ਦੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਆਪਾਂ। ਦੇਖੋ ਵੀਰੋ, ਮੋਟਰਸਾਈਕਲ ਦੇ ਮਗਰ ਰੇਹੜੀਆਂ ਤਾਂ ਕਾਫੀ ਦੇਰ ਤੋਂ ਪਾਈਆਂ ਹੋਈਆਂ ਨੇ ਲੋਕਾਂ ਨੇ। ਹੁਣ ਮੋਟਰਸਾਈਕਲ ਤੇ ਕੰਮ ਆਉਣ ਵਾਲਾ, ਖੇਤੀ ਦੇ ਕੰਮ ਆਉਣ ਵਾਲਾ ਵੀਰੋ ਇੱਕ ਹੋਰ ਸੰਦ ਤਿਆਰ ਹੋ ਚੁੱਕਿਆ, ਜਿਹਨੂੰ ਆਪਾਂ ਕਹਿ ਦਈਏ ਵੀ ਹਲ, ਮੋਟਰਸਾਈਕਲ ਵਾਲੇ ਹਲ। ਇਹ ਵੀਰੋ ਤਕਰੀਬਨ 2-2.5 ਫੁੱਟ ਏਰੀਏ ਦੇ ਵਿੱਚ ਵੀਰੋ ਇਹ ਮੋਟਰਸਾਈਕਲ ਦੇ ਪਿੱਛੇ ਬਣਾਏ ਗਏ ਨੇ। 2.5 ਫੁੱਟ ਏਰੀਆ ਇੱਕ ਵਾਰ 'ਚ ਇਹ ਕਵਰ ਕਰਦੇ ਨੇ, ਲੈ ਜਾਂਦੇ ਨੇ। ਦੇਖੋ ਇਹਨੂੰ ਮੋਟਰਸਾਈਕਲ ਦੇ ਉੱਪਰ ਕਿਵੇਂ ਫਿੱਟ ਕੀਤਾ ਜਾਂਦਾ ਹੈ, ਪੂਰਾ ਪ੍ਰੋਸੈਸ ਵੀਡੀਓ ਦੇ ਰਾਹੀਂ ਦੇਖੋ। ਇਹ ਪੱਤੀਆਂ ਨੂੰ ਮੋਟਰਸਾਈਕਲ ਦੇ ਜੋ ਵੀਰੋ ਟਾਇਰ ਦੇ ਦੋਨੇ ਪਾਸੇ ਨਟ ਹੁੰਦੇ ਨੇ, ਵਿਚਾਲੇ ਪਾਇਆ ਹੁੰਦਾ ਮੇਨ ਧੁਰਾ, ਉਹਦੇ ਵਿੱਚ ਕੱਸਿਆ ਜਾਂਦਾ। ਇਹ ਜੋ ਸਾਈਡ 'ਤੇ ਪੱਤੀ ਲੱਗ ਰਹੀ ਆ, ਇਹ ਉਹਦੀ ਲਿਫਟ ਚੱਕਣ ਦੇ ਵਾਸਤੇ ਆ, ਜਿਹੜੀ ਇਹ ਸਾਈਡ 'ਤੇ ਵੀ ਰੱਖ ਕੇ ਦੇਖ ਰਹੇ ਨੇ। ਇਹਨੂੰ ਇਹਦੇ ਨਾਲ ਮੂਹਰੋਂ ਆਪਾਂ ਦੱਬ ਕੇ ਪਿੱਛੋਂ ਹਲ ਉੱਪਰ ਚੱਕੇ ਜਾਣਗੇ। ਪੂਰਾ ਪ੍ਰੋਸੈਸ ਤੁਸੀਂ ਦੇਖੋ, ਜਦੋਂ ਚਲਾਉਣਗੇ ਤੁਹਾਨੂੰ ਉਸੇ ਤਰ੍ਹਾਂ ਵਾਹ ਕੇ ਵੀ ਦਿਖਾਉਣਗੇ ਪੂਰਾ। ਅਤੇ ਇਹਨਾਂ ਦਾ ਰੇਟ ਵੀਰੋ 4000 ਰੁਪਏ ਆ। ਜੇ ਕਿਸੇ ਵੀਰ ਨੇ ਬਣਵਾਉਣੇ ਨੇ, ਬਣਵਾ ਸਕਦਾ। ਇਹਨਾਂ ਦਾ ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ। ਦੇਖੋ ਜੀ, ਇਹ ਪੂਰਾ ਪ੍ਰੋਸੈਸ ਹੈ। ਇਹਦੇ ਉੱਪਰ ਨੂੰ ਇਹ ਪੱਤੀਆਂ ਕੱਸੀਆਂ ਜਾਂਦੀਆਂ ਨੇ, ਜੋ ਇੱਕ ਲਿਫਟ ਚੱਕਣ ਦਾ ਕੰਮ ਕਰਨਗੀਆਂ, ਤਾਂ ਜੋ ਕਿ ਬੰਦਾ ਮੋਟਰਸਾਈਕਲ ਦੇ ਉੱਪਰ ਬੈਠਾ ਬੈਠਾ ਇਹਨਾਂ ਨੂੰ ਉੱਪਰ ਵੀ ਚੱਕ ਸਕੇ ਲਿਫਟ ਵਾਂਗ, ਉਹਨੂੰ ਥੱਲੇ ਉਤਰਨ ਦੀ ਲੋੜ ਨਾ ਪਵੇ। ਦੇਖੋ ਇਹ ਪੂਰਾ ਪ੍ਰੋਸੈਸ ਕਿਵੇਂ ਹੈ ਜੀ। ਆਹ ਧੁਰੇ ਦੇ ਵਿੱਚ ਪੱਤੀ ਕੱਸ ਕੇ ਉਹਨੂੰ ਪਿੱਛੇ ਤੋਂ ਹਲਾਂ ਵੱਲ ਲਿਜਾਇਆ ਗਿਆ। ਇਸੇ ਤਰ੍ਹਾਂ ਹੀ ਦੂਸਰੀ ਸਾਈਡ ਇਹਨੂੰ ਮੋਟਰਸਾਈਕਲ ਦੇ ਪਿੱਛੇ ਨਟਾਂ ਦੇ ਵਿੱਚ ਫਿੱਟ ਕੀਤਾ ਗਿਆ। ਦੇਖੋ ਜੀ, ਕਹਿੰਦੇ ਨੇ ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਹੁਣ ਜਿਹੜੇ ਆਮ ਆਵਾਜਾਈ ਦੇ ਸੰਦ ਨੇ ਉਹਨਾਂ ਤੋਂ ਵੀ ਖੇਤੀ ਦਾ ਕੰਮ ਲਿਆ ਜਾਂਦਾ। ਦੇਖੋ, ਪਹਿਲਾਂ ਮੋਟਰਸਾਈਕਲ 'ਤੇ ਰੇਹੜੀ ਨੇ ਬਹੁਤ ਲੋਕਾਂ ਨੂੰ ਕੰਮ ਦਿੱਤਾ, ਇੱਕ ਸਹੂਲਤ ਬਣ ਗਈ ਵੀਰੋ। ਹੁਣ ਇਹ ਵੀ ਇੱਕ ਹੋਰ ਸਹੂਲਤ ਹੈ, ਜੋ ਛੋਟਾ ਮੋਟਾ ਕਿਸੇ ਨੇ ਕੋਈ 5-7 ਵਿਸਵੇ ਦਾ ਕੋਈ ਸਬਜ਼ੀ ਵਾਸਤੇ ਥੋੜ੍ਹਾ ਮੋਟਾ ਥਾਂ ਵਾਹੁਣਾ ਵੀਰੋ, ਤਾਂ ਉਹ ਮਤਲਬ ਟਰੈਕਟਰ ਦੀ ਬਜਾਏ ਮੋਟਰਸਾਈਕਲ ਨਾਲ ਹੀ ਵਾਹ ਸਕਦਾ ਹੈ। ਦੇਖੋ ਜੀ, ਕੋਈ ਜ਼ਿਆਦਾ ਵਜ਼ਨਦਾਰ ਨਹੀਂ। ਆਹ ਪੱਤੀ ਨੂੰ ਇਹਦੇ ਥੱਲੇ ਫਸਾਤਾ, ਦੇਖੋ ਉੱਪਰ ਚੱਕੇ ਗਏ। ਜਦੋਂ ਪੱਤੀ ਨੂੰ ਮੂਹਰੋਂ ਆਪਾਂ ਕੱਢ ਦਿਆਂਗੇ ਤਾਂ ਉਹ ਨੀਚੇ ਲੱਗ ਜਾਣਗੇ। ਨੋਰਮਲ ਜਗ੍ਹਾ 'ਤੇ ਵੈਸੇ ਹੀ ਲੱਗਦੇ ਨੇ, ਪਰ ਜੇ ਥੋੜ੍ਹਾ ਜਿਹਾ ਥਾਂ ਕਰੜਾ ਹੋਵੇ, ਸਖਤ ਹੋਵੇ, ਤਾਂ ਉੱਥੇ ਵੀ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਭਾਰ ਵੀ ਰੱਖ ਸਕਦੇ ਹਾਂ। ਦੇਖੋ ਬਾਈ ਜੀ ਆਏ ਨੇ, ਤੁਹਾਨੂੰ ਪੂਰਾ ਪ੍ਰੋਸੈਸ ਇਹ ਮੋਟਰਸਾਈਕਲ ਦੇ ਨਾਲ ਵਾਹ ਕੇ ਦਿਖਾਉਣਗੇ।
ਦੇਖੋ, ਜਿਹੜੀ ਸਾਈਡ 'ਤੇ ਉਹ ਪੱਤੀ ਲੱਗੀ ਹੋਈ ਆ, ਉਹ ਇੱਕ ਤਰ੍ਹਾਂ ਵੀਰੋ ਲਿਫਟ ਦਾ ਕੰਮ ਕਰਦੀ ਆ। ਜਦੋਂ ਉਹਨੂੰ ਮੂਹਰੋਂ ਆਪਾਂ ਦੱਬਾਂਗੇ ਤਾਂ ਪਿੱਛੇ ਤੋਂ ਹਲ ਉੱਪਰ ਚੱਕੇ ਜਾਣਗੇ। ਲਓ ਜੀ, ਮੋਟਰਸਾਈਕਲ ਸਟਾਰਟ ਹੋ ਚੁੱਕਿਆ ਅਤੇ ਤੁਸੀਂ ਦੇਖੋ ਹੁਣ ਇਹਨੂੰ ਵੀਰੋ ਚੱਲਦੇ ਨੂੰ ਕਿਸ ਤਰ੍ਹਾਂ ਚੱਲੂਗਾ, ਕਿਵੇਂ ਕਿੰਨਾ ਕੁ ਇਹ ਡੂੰਘਾ ਵਾਹੂਗਾ। ਵੈਸੇ ਦੇਖੋ 2 ਇੰਚ ਤੱਕ ਵੀਰੋ ਇਹ ਮਿੱਟੀ ਪੱਟ ਕੇ ਰਲਾ ਦਿੰਦਾ। ਦੇਖੋ, ਇੱਦਾਂ ਇਹ ਥਾਂ ਥੋੜ੍ਹਾ ਕਰੜਾ ਨਹੀਂ ਲੱਗੂਗਾ। ਇਹ ਕੋਸ਼ਿਸ਼ ਕਰਨਗੇ, ਇੱਕ ਗੇੜਾ ਲਾ ਕੇ ਦੇਖਣਗੇ, ਫਿਰ ਨਹੀਂ ਤਾਂ ਇਹਦੇ ਉੱਪਰ ਕੋਈ ਭਾਰ ਰੱਖਿਆ ਜਾਵੇਗਾ, ਕੋਈ ਪੱਥਰ ਵਗੈਰਾ ਆਪਾਂ ਕੁਛ ਵੀ ਰੱਖ ਸਕਦੇ ਹਾਂ, 5, 7, 10 ਕਿਲੋ ਭਾਰ, ਜਿੰਨਾ ਕੁ ਮੋਟਰਸਾਈਕਲ ਖਿੱਚ ਸਕੇ। ਦੇਖੋ ਜੀ, ਥੋੜ੍ਹੇ ਥੋੜ੍ਹੇ ਲੱਗੇ ਨੇ, ਜ਼ਿਆਦਾ ਨਹੀਂ ਲੱਗੇ। ਦੇਖੋ, ਵੀਰ ਨੇ ਹੁਣ ਉੱਤੇ ਲਿਆ ਕੇ ਭਾਰ ਧਰਤਾ, ਇਹਦੇ ਉੱਤੇ ਪੱਥਰ ਜਿਹਾ ਰੱਖਤਾ। ਦੇਖੋ, ਹੋਊਗਾ ਜੀ ਇਹ 10 ਕਿਲੋ ਦਾ, ਇਹਦੇ ਨਾਲ ਇਹ ਪੂਰੇ ਵਧੀਆ ਲੱਗਣਗੇ। ਦੇਖੋ, ਇਹ ਨਵੀਆਂ ਤੋਂ ਨਵੀਆਂ ਤਕਨੀਕਾਂ ਨੇ ਜੀ। ਕਿਸੇ ਵੀਰ ਦੇ ਕੰਮ ਦੀ ਚੀਜ਼ ਹੈ ਤਾਂ ਕੰਟੈਕਟ ਨੰਬਰ ਇਹਦਾ ਆਪਾਂ ਉੱਪਰ ਸਕਰੀਨ ਦੇ ਉੱਪਰ ਵੀਰੋ ਟਾਈਪ ਕਰਾਂਗੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਇਹਦਾ ਨੰਬਰ ਮਿਲ ਜੂਗਾ। ਦੇਖੋ ਜੀ, ਇਸ ਤਰ੍ਹਾਂ ਇਹ ਲਿਫਟ ਚੱਕੀ ਜਾਂਦੀ ਹੈ। ਉਹ ਪੱਤੀ ਨੂੰ ਥੱਲੇ ਫਸਾ ਦਿੱਤਾ ਜਾਂਦਾ, ਹਲ ਚੱਕੇ ਜਾਂਦੇ ਨੇ, ਪਰ ਜਦੋਂ ਆਪਾਂ ਛੱਡ ਦਿੰਦੇ ਹਾਂ ਉਦੋਂ ਹਲ ਲੱਗਦੇ ਨੇ। ਹੁਣ ਦੁਬਾਰੇ ਤੋਂ ਭਾਰ ਧਰ ਕੇ ਇਹਦਾ ਟਰਾਇਲ ਲੈ ਕੇ ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਇਹ ਕਿੰਨਾ ਕੁ ਕਾਮਯਾਬ ਹੈ ਜਾਂ ਨਹੀਂ। ਦੇਖੋ ਜੀ, ਹੁਣ ਭਾਰ ਧਰਨ ਤੋਂ ਬਾਅਦ ਇਹ ਵਧੀਆ ਲੱਗ ਰਹੇ ਨੇ, ਪਰ ਥੋੜ੍ਹਾ ਜਿਹਾ ਉਹ ਜ਼ਿਆਦਾ ਭਜਾ ਲੈਂਦੇ ਨੇ, ਉਦੋਂ ਨਹੀਂ ਲੱਗਦੇ। ਪਰ ਜੇ ਇਹਨੂੰ ਆਪਾਂ ਨੋਰਮਲ ਮੋਟਰਸਾਈਕਲ ਨੂੰ ਛੋਟੇ ਗੇਅਰ ਦੇ ਵਿੱਚ ਤੋਰਾਂਗੇ ਤਾਂ ਇਹ ਵਧੀਆ ਲੱਗਣਗੇ। ਫਿਲਹਾਲ ਕੋਈ ਟਰਾਇਲ ਖਤਮ ਨਹੀਂ ਹੋਇਆ, ਕੋਸ਼ਿਸ਼ ਕਰੀ ਜਾ ਰਹੀ ਹੈ। ਇਹਨੂੰ ਮੋੜ ਕੇ ਦੁਬਾਰਾ ਤੋਂ ਫਿਰ ਲਾਏ ਜਾਣਗੇ। ਪੂਰਾ ਪ੍ਰੋਸੈਸ ਤੁਹਾਨੂੰ ਵੀਰੋ ਵਾਹ ਕੇ ਦਿਖਾਇਆ ਜਾਵੇਗਾ ਕਿ ਕਿਸ ਤਰ੍ਹਾਂ ਇਹ ਤੋਂ ਆਪਾਂ ਕੰਮ ਲੈ ਸਕਦੇ ਹਾਂ। ਤਕਰੀਬਨ 2.5 ਫੁੱਟ ਦੇ ਏਰੀਏ ਦੇ ਵਿੱਚ ਇਹ ਜਾਂਦੇ ਨੇ ਜੀ। ਹਲ ਬਹੁਤ ਸੰਘਣੇ ਬਣਾਏ ਗਏ ਨੇ ਜੀ, ਪੈੜਾ ਨਹੀਂ ਰਹਿੰਦਾ ਬਿਲਕੁਲ। ਛੋਟੀ ਮੋਟੀ ਖੇਤੀ ਵਾਲੇ, ਸਬਜ਼ੀ ਵਗੈਰਾ ਦੀ ਖੇਤੀ ਕਰਨ ਵਾਲੇ ਵੀਰ ਇਹ ਤਕਨੀਕ ਅਪਣਾ ਸਕਦੇ ਨੇ।
ਨਹੀਂ ਤਾਂ ਵੀਰੋ ਇਹਨਾਂ ਹਲਾਂ ਨੂੰ ਥੋੜ੍ਹਾ ਜਿਹਾ ਮੂਹਰੇ ਲੰਬੀ ਡੰਡੀ ਲਗਾ ਕੇ ਆਪਾਂ ਬਾਹਾਂ ਜਾਂ ਬਣਾ ਕੇ ਤਾਂ ਦੋ ਬੰਦੇ ਵੀ ਇਹਨੂੰ ਖਿੱਚ ਸਕਦੇ ਵੀਰੋ, ਇੱਕ ਬੰਦਾ ਵੀ ਖਿੱਚ ਸਕਦਾ ਹੈ। ਦੇਖੋ ਜੀ, ਹੁਣ ਇਹ ਹੌਲੀ ਹੌਲੀ ਤੋਰ ਕੇ ਕੋਸ਼ਿਸ਼ ਕਰ ਰਿਹਾ, ਵਧੀਆ ਲੱਗਦੇ ਨੇ। ਭਾਰ ਜ਼ਿਆਦਾ ਹੈ, ਹੁਣ ਮੋਟਰਸਾਈਕਲ ਨਹੀਂ ਖਿੱਚ ਰਿਹਾ। ਇੱਕ ਪੱਥਰ ਜੋ ਦੋ ਧਰੇ ਨੇ, ਇੱਕ ਪੱਥਰ ਨੂੰ ਲਾਉਣਾ ਪਏਗਾ ਉੱਤੋਂ। ਇੱਕ ਪੱਥਰ ਲਾ ਦਿੱਤਾ ਜੀ। ਹੁਣ ਇੱਕ ਪੱਥਰ ਰੱਖ ਕੇ ਇਹ ਵਧੀਆ ਵਾਹੀ ਕਰੂਗਾ। ਦੇਖੋ ਜੀ, ਮਿੱਟੀ ਸਖਤ ਹੈ, ਜੰਮਿਆ ਹੋਇਆ ਥਾਂ ਇੱਥੇ, ਤਾਂ ਕਰਕੇ ਥੋੜ੍ਹੇ ਲਗਾਉਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਪਰ ਜੇ ਆਪਾਂ ਜ਼ਮੀਨ ਦੇ ਵਿੱਚ ਲਾਵਾਂਗੇ ਤਾਂ ਬਹੁਤ ਵਧੀਆ ਲੱਗ ਜਾਣਗੇ। ਕਰੜੇ ਥਾਂ ਦੇ ਵਿੱਚ ਵੀ ਇਹ ਅੱਛੇ ਲੱਗ ਰਹੇ ਨੇ। ਜਿੰਨੀ ਕੋਈ ਇਹਨਾਂ ਦੀ ਕਪੈਸਿਟੀ ਹੈ ਮੋਟਰਸਾਈਕਲ ਦੀ ਖਿੱਚਣ ਦੀ, ਭਾਰ 'ਤੇ ਹਲ ਲੱਗਣ ਦੀ, ਦੇਖੋ ਜੀ ਵਧੀਆ ਵਾਹਿਆ ਜਾ ਰਿਹਾ ਇਹਦੇ ਨਾਲ। ਇਹਨੂੰ ਮੋਟਰਸਾਈਕਲ ਆਰਾਮ ਨਾਲ ਖਿੱਚ ਸਕਦਾ ਹੈ ਛੋਟੇ ਗੇਅਰ ਦੇ ਵਿੱਚ, ਨਹੀਂ ਤਾਂ ਇਹਨੂੰ ਇੱਕ ਬੰਦਾ ਵੀ ਖਿੱਚ ਸਕਦਾ ਜੀ। ਮੂਹਰੇ ਬੰਦਾ ਫੜ ਕੇ ਖਿੱਚੇ ਹਲੀਰੀ ਦੀ ਤਰ੍ਹਾਂ ਤਾਂ ਵੀ ਖਿੱਚ ਕੇ ਵਾਹਿਆ ਜਾ ਸਕਦਾ। ਪਰ ਇਹ ਹੈ ਕਿ ਬੰਦੇ ਨੂੰ ਖਿੱਚਣਾ ਥੋੜ੍ਹਾ ਜਿਹਾ ਮੁਸ਼ਕਲ ਹੈ। ਮੋਟਰਸਾਈਕਲ ਮਸ਼ੀਨਰੀ ਹੈ ਜੀ, ਦੇਖੋ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ। ਦੇਖੋ ਬਹੁਤ ਹੀ ਵਧੀਆ ਤਰੀਕਾ ਹੈ, ਕਿੰਨੇ ਕਰੜੇ ਥਾਂ ਨੂੰ ਵਧੀਆ ਵਾਹ ਦਿੱਤਾ ਇਹਨੇ ਕੇਰਾਂ 'ਚ। ਆਪਾਂ ਇਸੇ ਤਰ੍ਹਾਂ ਇਹਨੂੰ ਦੋ ਵਾਰ ਤਿੰਨ ਵਾਰ ਰਿਪੀਟ ਕਰ ਲਾਂਗੇ ਤਾਂ ਬਿਲਕੁਲ ਵਧੀਆ ਇਹ ਵਾਹਿਆ ਜਾਊਗਾ ਵਾਹਣ। ਦੇਖੋ ਜੀ, ਇਹ ਹੈ ਤਕਨੀਕ ਮੋਟਰਸਾਈਕਲ ਦੇ ਪਿੱਛੇ ਹਲ ਪਾਉਣ ਦੀ। ਕੁੱਲ ਮਿਲਾ ਕੇ ਜਿੰਨਾ ਕੁ ਦੇਖੋ ਮਸ਼ੀਨਰੀ ਦਾ ਮਾਜਨ ਹੈ ਉਹਦਾ ਮੋਟਰਸਾਈਕਲ ਦਾ ਵੀਰੋ, ਉਸ ਤਰ੍ਹਾਂ ਨਾਲ ਇਹਨੇ ਵਧੀਆ ਵਾਹਣ ਵਾਹ ਦਿੱਤਾ। ਪਰ ਜਿਵੇਂ ਜਿਵੇਂ ਵਾਹਣ ਪੋਲਾ ਹੋਊਗਾ ਉਸ ਤਰ੍ਹਾਂ ਇਹ ਵਧੀਆ ਲੱਗਣਗੇ। ਥੋੜ੍ਹਾ ਕਰੜਾ ਹੋਣ ਦੇ ਕਰਕੇ ਇੱਕ ਵਾਰ ਦੇ ਵਿੱਚ ਪ੍ਰੋਪਰ ਪੂਰਾ ਨਹੀਂ ਬਣਦਾ ਵਾਹਣ, ਪਰ ਫਿਰ ਵੀ ਜੋ ਟੈਕਨੀਕ ਆ ਬਹੁਤ ਵਧੀਆ ਕਾਮਯਾਬ ਹੈ। ਹੁਣ ਜਦੋਂ ਦੁਬਾਰਾ ਤੋਂ ਲਾਉਣਗੇ ਤਾਂ ਬਹੁਤ ਵਧੀਆ ਬਣ ਜੂ ਵਾਹਣ, ਜਿਸ ਤਰ੍ਹਾਂ ਆਪਾਂ ਕੋਈ ਟਰੈਕਟਰ ਨਾਲ ਹੀ ਵਾਹਿਆ ਹੋਵੇ। ਦੇਖੋ ਜੀ, ਦੇਖੋ ਬਹੁਤ ਹੀ ਵਧੀਆ ਤਕਨੀਕ ਹੈ ਜੀ। ਛੋਟੀ ਖੇਤੀ ਲਈ ਛੋਟਾ ਮੋਟਾ ਕਿਸਾਨ ਇਹੋ ਜਿਹੇ ਸਾਧਨ ਵਰਤ ਸਕਦਾ ਹੈ।
ਦੇਖੋ ਜੀ, ਕੁੱਲ ਮਿਲਾ ਕੇ ਕਾਮਯਾਬ ਹੈ ਚੀਜ਼, ਬਹੁਤ ਵਧੀਆ ਹੈ। ਸੋ ਵੀਰੋ, ਇਹ ਨੇ ਮੋਟਰਸਾਈਕਲ 'ਤੇ ਚੱਲਣ ਵਾਲੇ ਹਲ, ਜਿਨ੍ਹਾਂ ਤੋਂ ਤੁਸੀਂ ਆਪਣੀ ਛੋਟੀ ਮੋਟੀ ਖੇਤੀ ਲਈ ਕੰਮ ਲੈ ਸਕਦੇ ਹੋ। 4000 ਰੁਪਏ ਦੇ ਵਿੱਚ ਇਹ ਬਣਦੇ ਨੇ ਵੀਰੋ, 4 ਤੋਂ 4500 ਦੇ ਵਿੱਚ, ਅਤੇ 2.5 ਫੁੱਟ ਏਰੀਆ ਇਹ ਕਵਰ ਕਰਦਾ ਇੱਕ ਵਾਰ 'ਚ। 2.5 ਫੁੱਟ ਦੀ ਪਾਂਤ ਲੈ ਕੇ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਵੀ ਹਲਾਂ ਦਾ ਦਾਇਰਾ 2.5 ਫੁੱਟ ਦਾ ਹੈ। 2.5 ਫੁੱਟ ਦੇ ਵਿੱਚ ਤਕਰੀਬਨ 10 ਤੋਂ 11 ਹਲ ਲੱਗੇ ਹੋਏ ਨੇ, ਬਹੁਤ ਬਰੀਕੀ ਨੇ, ਜਿਨ੍ਹਾਂ ਦੇ ਵਿਚਾਲੇ ਵੀਰੋ ਪੈੜਾ ਨਹੀਂ ਰਹਿੰਦਾ। ਦੇਖੋ, ਡਬਲ ਨੇ।